ਜੋ ਧੰਨ ਧੰਨ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਅੰਸ਼ ਵੰਸ਼ ਸਨਮਾਨਯੋਗ ਸ਼੍ਰੀਮਾਨ ਸੰਤ ਬਾਬਾ ਸਾਹਿਬ ਸਿੰਘ ਜੀ ਬੇਦੀ, ਤਿਨਾਂ ਦੀ ਮਿੱਠੀ ਪਿਆਰੀ ਯਾਦ ਅੰਦਰ, ਮਿੱਠੀ ਸਿਮਰਤੀ ਦੇ ਅੰਦਰ ਹਰ ਸਾਲ ਦੀ ਤਰ੍ਹਾਂ ਇਹ ਸਾਲਾਨਾ ਮਹਾਨ ਗੁਰਮਤਿ ਸਮਾਗਮ ਸ਼੍ਰੀਮਾਨ ਸੰਤ ਬਾਬਾ ਸਰਬਜੋਤ ਸਿੰਘ ਜੀ ਬੇਦੀ ਉਹਨਾਂ ਦੀ ਅਗਵਾਈ ਵਿੱਚ ਚੱਲ ਰਹੇ ਹਨ ਔਰ ਬਹੁਤ ਹੀ ਪਿਆਰ ਦੇ ਨਾਲ ਰਾਤਰੀ ਦੇ ਸਜੇ ਹੋਏ ਦੀਵਾਨਾਂ ਵਿੱਚ ਭਾਈ ਸਾਹਿਬ ਭਾਈ ਜਗਤਾਰ ਸਿੰਘ ਜੀ ਹਜ਼ੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਆਪ ਸਮੂਹ ਸੰਗਤਾਂ ਨੂੰ ਇਲਾਹੀ ਬਾਣੀ ਦੇ ਰਸ ਭਿੰਨੇ ਸ਼ਬਦ ਕੀਰਤਨ ਨਾਲ ਜੋੜ ਰਹੇ ਸਨ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਵਿੱਚ ਤਕਰੀਬਨ ਅੱਸੀ ਪਰਸੈਂਟ ਸਤਿਗੁਰਾਂ ਜੀਆਂ ਦੀ ਬਾਣੀ ਜਿਹੜੀ ਉਹ ਅਰਦਾਸ ਰੂਪ ਵਿੱਚ ਹੈ, ਕਿਉਂਕਿ ਅਰਦਾਸ ਹੀ ਇੱਕ ਇਸ ਤਰ੍ਹਾਂ ਦੀ ਸ਼ਕਤੀ ਹੈ ਜੋ ਸਿੱਖ ਕੋਲ ਨਾ ਕੁਝ ਹੁੰਦਿਆਂ ਹੋਇਆਂ ਵੀ ਗੁਰੂ ਕੋਲੋਂ ਸਭ ਕੁਝ ਦਵਾ ਦਿੰਦੀ ਹੈ। ਅਰਦਾਸ ਹੀ ਇੱਕ ਸ਼ਕਤੀ ਹੈ ਜੋ ਚੋਰਾਂ ਨੂੰ ਸੰਤ ਬਣਾ ਸਕਦੀ ਹੈ, ਔਗਣ ਹਾਰਿਆਂ ਦੇ ਔਗਣ ਬਖਸ਼ ਕੇ ਉਹਨਾਂ ਨੂੰ ਗੁਣ ਨਿਧਾਨ ਨਾਲ ਜੋੜ ਦਿੰਦੀ ਹੈ, ਗੁਣਵਾਨ ਬਣਾ ਦਿੰਦੀ ਹੈ। ਇਸ ਲਈ ਗੁਰਮਤਿ ਦਾ ਬਹੁਤ ਗਹਿਰਾ ਕਨਸੈਪਟ ਹੈ, ਉਹਨੂੰ ਕਹਿੰਦੇ ਨੇ ਅਰਦਾਸ। ਜਦੋਂ ਕੋਈ ਅਰਦਾਸ ਕਰੇ ਉਦੋਂ ਗੁਰੂ ਨਾ ਉਹਦੇ ਗੁਣ ਵੇਖਦਾ, ਨਾ ਔਗਣ ਵੇਖਦਾ, ਨਾ ਉਹਦਾ ਜਪ ਤਪ ਵੇਖਿਆ ਜਾਂਦਾ, ਨਾ ਉਹਦਾ ਪੂਜਾ ਪਾਠ ਵੇਖਿਆ ਜਾਂਦਾ, ਨਾ ਉਹਦਾ ਕੋਈ ਚੱਜ ਤੇ ਆਚਾਰ ਵੇਖਿਆ ਜਾਂਦਾ। ਦੁਨੀਆ ਵਿੱਚ ਗੁਣਾਂ ਕਰਕੇ ਕਦਰ ਹੈ, ਜਿਹਦੇ ਵਿੱਚ ਔਗਣ ਹੋਣ ਉਹਦੇ ਤੋਂ ਲੋਕ ਨਫ਼ਰਤ ਕਰਦੇ ਨੇ। ਜਿਹਨੂੰ ਸੰਸਾਰ ਵਿੱਚ ਸਲੀਕਾ ਤੇ ਚੱਜ ਹੋਵੇ ਲੋਕੀ ਉਹਦਾ ਸਨਮਾਨ ਕਰਦੇ ਨੇ, ਜਿਹਦੇ ਕੋਲ ਕੋਈ ਚੱਜ ਨਾ ਹੋਵੇ ਉਹਨੂੰ ਕੋਈ ਨਹੀਂ ਪੁੱਛਦਾ। ਪਰ ਜਦੋਂ ਗੁਰੂ ਦੇ ਦਰ ਤੇ ਆਓਗੇ, ਇੱਥੇ ਇੱਕੋ ਚੀਜ਼ ਪ੍ਰਵਾਨ ਹੈ, ਅਰਦਾਸ। ਜੇ ਕੋਈ ਸਿੱਖ ਅਰਦਾਸ ਕਰੇ, ਨਾ ਗੁਰੂ ਚੱਜ ਵੇਖਦਾ, ਨਾ ਉਹਦਾ ਆਚਾਰ ਵੇਖਦਾ। ਸੰਸਾਰ ਵਿੱਚ ਆਚਰਣ ਵਾਲਿਆਂ ਦਾ ਮਾਣ ਹੈ, ਜਿਹਦਾ ਆਚਾਰ ਨਹੀਂ ਹੈ, ਵਿਵਹਾਰ ਨਹੀਂ ਹੈ, ਉਹਨੂੰ ਸਮਾਜ ਵਿੱਚ ਮਾਣ ਨਹੀਂ ਮਿਲਦਾ। ਪਰ ਜਿਹਨੂੰ ਕਿਤੇ ਉਹ ਮਾਣ ਨਾ ਮਿਲੇ, ਉਹਨੂੰ ਫਿਰ ਮਾਣ ਮਿਲਦਾ ਨਿਮਾਣਿਆਂ ਦੇ ਮਾਣ ਸਤਿਗੁਰੂ ਕੋਲ। ਜਿਹਨੂੰ ਦੁਨੀਆ 'ਚ ਕੋਈ ਆਸਰਾ ਨਾ ਮਿਲੇ, ਉਹਦਾ ਆਸਰਾ ਹੈ ਨਿਆਸਰਿਆਂ ਦਾ ਆਸਰਾ ਸਤਿਗੁਰੂ। ਜਿਹਨੂੰ ਕੋਈ ਓਟ ਨਾ ਮਿਲੇ, ਉਹਦੀ ਓਟ ਹੈ ਨਿਓਟਿਆਂ ਦੀ ਓਟ ਸਤਿਗੁਰੂ। ਇਹ ਗੁਰੂ ਦੇ ਘਰ ਦੀ ਵਡਿਆਈ ਹੈ, ਪਰ ਸ਼ਰਤ ਇੱਕ, ਇੱਥੇ ਅਰਦਾਸ ਹੀ ਪ੍ਰਵਾਨ ਹੈ, ਹੋਰ ਕੋਈ ਵੀ ਚੀਜ਼ ਨਹੀਂ। ਪਾਤਸ਼ਾਹ ਨੇ ਕਿਹਾ ਉਹਦੇ ਅੱਗੇ ਸਿਰਫ ਅਰਦਾਸ ਚੱਲਦੀ ਹੈ, ਹੋਰ ਕੋਈ ਕਰੰਸੀ ਨਹੀਂ ਗੁਰੂ ਦੇ ਦਰਬਾਰ ਤੇ ਚੱਲਦੀ। ਪਾਤਸ਼ਾਹ ਨੇ ਬਚਨ ਕਹੇ, ਭਾਈ ਸਿੱਖਾ ਤੂੰ ਅਰਦਾਸ ਕਰ, ਫਿਰ ਗੁਰੂ ਦੀ ਵਡਿਆਈ ਵੇਖ ਕੀ ਹੈ। ਹਜ਼ੂਰ ਕਹਿਣਗੇ, ਗੁਣ ਅਵਗੁਣ ਮੇਰੋ ਕਛ ਨ ਵਿਚਾਰੋ, ਨੇ ਦੇਖਿਓ ਰੂਪ ਰੰਗ ਸ਼ਿੰਗਾਰੋ। ਨਾ ਉਹਨੇ ਕੋਈ ਰੂਪ ਰੰਗ ਵੇਖਿਆ, ਨਾ ਕੋਈ ਸ਼ਿੰਗਾਰ ਵੇਖਿਆ, ਭਾਵ ਨਾ ਉਹਨੇ ਸ਼ੁਭ ਗੁਣਾਂ ਦਾ ਸ਼ਿੰਗਾਰ ਵੇਖਿਆ ਕਿ ਇਹ ਕਿੰਨਾ ਕੁ ਸ਼ਿੰਗਾਰਿਆ ਹੋਇਆ, ਕਿੰਨਾ ਕੁ ਜਪ ਤਪ ਕਰਦਾ, ਨਾ ਕੋਈ ਬਾਹਰੋਂ ਰੂਪ ਰੰਗ ਰੇਖ। ਪੜੋ, ਗੁਣ ਅਵਗੁਣ ਮੇਰੋ ਕਛ ਨ ਵਿਚਾਰੋ, ਨ ਦੇਖਿਓ ਰੂਪ ਰੰਗ ਸ਼ਿੰਗਾਰੋ। ਚੱਜ ਅਚਾਰ ਦੋਏ ਚੀਜ਼ਾਂ ਨਹੀਂ ਵੇਖੀਆਂ। ਚੱਜ ਅਚਾਰ ਕਿਛ ਬਿਧ ਨਹੀਂ ਜਾਨੀ, ਵਹਾਂ ਪਕਰ ਪ੍ਰਿਆ ਸੇਜੈ ਆਨੀ। ਪਾਤਸ਼ਾਹ ਨੇ ਕਿਹਾ ਉਹ ਬਾਂਹ ਤੋਂ ਪਕੜ ਕੇ ਆਪਣੀ ਸੇਜ ਤੇ ਬਿਠਾ ਲੈਂਦਾ, ਬਸ ਸਿੱਖਾ ਤੂੰ ਅਰਦਾਸ ਕਰ, ਜਿਹਦੇ ਕੋਲ ਕੋਈ ਚੱਜ ਨਾ ਹੋਵੇ ਉਹਨੂੰ ਗੁਰੂ ਬਾਂਹ ਤੋਂ ਪਕੜ ਕੇ ਆਪਣੇ ਆਸਣ ਤੇ ਬਿਠਾ ਲੈਂਦਾ। ਇਹ ਗੁਰੂ ਦੇ ਘਰ ਦੀ ਵਡਿਆਈ ਹੈ। ਸਾਧ ਸੰਗਤ, ਇੱਕ ਨੁਕਤਾ ਨੋਟ ਕਰਿਓ ਧਿਆਨ ਨਾਲ। ਕੁਝ ਲੋਕ ਦੁਨੀਆ ਵਿੱਚ ਬਦਨਾਮ ਹੁੰਦੇ ਨੇ, ਕੁਝ ਬਦ ਹੁੰਦੇ ਨੇ। ਸਿਆਣੇ ਪੁਰਸ਼ਾਂ ਦਾ ਕਥਨ ਹੈ, ਬਦ ਨਾਲੋਂ ਬਦਨਾਮ ਬੁਰਾ। ਕੁਝ ਲੋਕ ਉਹ ਨੇ ਜਿਹੜੇ ਵਾਕਿਆ ਹੀ ਉਸ ਚੀਜ਼ ਵਿੱਚ ਨਸ਼ੇੜੀ ਹੁੰਦੇ ਨੇ, ਅਮਲੀ ਹੁੰਦੇ ਨੇ, ਔਰ ਕੁਝ ਲੋਕ ਉਹ ਨੇ ਜਿਨ੍ਹਾਂ ਨੂੰ ਸਿਰਫ ਬਦਨਾਮ ਕੀਤਾ ਜਾਂਦਾ ਹੈ। ਕਿਉਂ? ਉਹ ਅਮਲੀਆਂ ਦੇ ਕੋਲ ਖੜ ਗਏ, ਲੋਕੀ ਕਹਿੰਦੇ ਇਹ ਵੀ ਖਾਂਦਾ ਹੋਣਾ। ਅਮਲੀਆਂ ਕੋਲ ਬਹਿਣ ਲੱਗ ਪਏ, ਲੋਕੀ ਕਹਿੰਦੇ ਵੀ ਅਮਲ ਲੈਂਦਾ ਹੋਣਾ। ਅਮਲ ਖਾਧਾ ਨਹੀਂ, ਪਰ ਖਾਣ ਵਾਲੇ ਕੋਲ ਬਹਿਣ ਕਰਕੇ ਬਦਨਾਮ ਹੋ ਗਏ। ਇਸ ਲਈ ਬਦ ਨਾਲੋਂ ਬਦਨਾਮ ਬੰਦੇ ਜਿਹੜੇ ਨੇ ਉਹ ਜ਼ਿਆਦਾ ਬੁਰੇ ਹੋ ਜਾਂਦੇ ਨੇ। ਕੁਝ ਉਹ ਲੋਕ ਨੇ ਜਿਹੜੇ ਚੋਰ ਹੁੰਦੇ ਨੇ, ਕੁਝ ਉਹ ਲੋਕ ਨੇ ਜਿਨ੍ਹਾਂ ਨੇ ਚੋਰੀ ਨਹੀਂ ਕੀਤੀ, ਮਾੜੀ ਮੋਟੀ ਵੀ ਕੀਤੀ ਹੈ, ਬਦਨਾਮੀ ਵੱਧ ਮਿਲ ਗਈ। ਸਮਾਜਿਕ ਤੌਰ ਤੇ ਮਾਫ ਕਰਿਓ, ਇੱਕ ਬੰਦੇ ਉਹ ਨੇ ਜਿਹੜੇ ਬਹੁਤ ਨਸ਼ਾ ਸ਼ਰਾਬ ਪੀਂਦੇ ਨੇ, ਵਿਆਹਾਂ ਸ਼ਾਦੀਆਂ ਤੇ ਪੀਣਗੇ, ਉਹਨਾਂ ਬੰਦਿਆਂ ਨੂੰ ਕੋਈ ਕਹਿੰਦਾ ਵੀ ਇਹ ਅਮਲੀ ਹੈ, ਨਸ਼ੇੜੀ ਹੈ, ਸ਼ਰਾਬੀ ਹੈ? ਨਹੀਂ। ਜਿਹੜੇ ਰੋਜ਼ ਸ਼ਰਾਬ ਪੀਂਦੇ ਉਹਨਾਂ ਨੂੰ ਕੋਈ ਸ਼ਰਾਬੀ ਨਹੀਂ ਕਹਿੰਦਾ। ਜਿਹੜੇ ਸੱਜਣੋਂ ਪੀ ਕੇ ਗਲੀਆਂ 'ਚ ਡਿੱਗਦੇ ਫਿਰਨ, ਉਹ ਬਦਨਾਮ ਹੋ ਜਾਂਦੇ ਨੇ, ਉਹਨਾਂ ਨੂੰ ਕਹਿੰਦੇ ਬੰਦਾ ਸ਼ਰਾਬੀ ਹੈ ਪੱਕਾ। ਜਿਹੜੇ ਬੰਦੇ ਫੀਮ ਖਾ ਜਾਂਦੇ ਨੇ ਪੰਜਾਹ ਪੰਜਾਹ ਹਜ਼ਾਰ ਰੁਪਏ ਦੀ ਮਹੀਨੇ ਦੀ, ਉਹਨਾਂ ਨੂੰ ਕੋਈ ਅਮਲੀ ਨਹੀਂ ਕਹਿੰਦਾ।
ਜਿਹੜੇ ਮਾੜੇ ਮੋਟੇ ਮੰਗਦੇ ਫਿਰਦੇ ਨੇ ਕਿਸੇ ਕੋਲੋਂ, ਯਾਰ ਥੋੜ੍ਹੀ ਜਿਹੀ ਦੇ ਦੇ, ਉਹ ਬੰਦੇ ਬਦਨਾਮ ਹੋ ਜਾਂਦੇ। ਜਦੋਂ ਮੈਂ katha ਸੁਣਾਈ, ਮੈਨੂੰ ਇੱਕ ਸੱਜਣ ਦਾ ਫੋਨ ਆਇਆ, ਉਹ ਕਹਿੰਦਾ ਭਾਈ ਸਾਹਿਬ ਜੀ ਮੈਂ ਇੱਕ ਮੰਤਰੀ ਨਾਲ ਪੀਏ ਰਿਹਾ। ਤੇ ਮੈਂ ਕਿਹਾ ਫੇਰ? ਕਹਿੰਦਾ ਤੁਸੀਂ ਪੰਜਾਹ ਹਜ਼ਾਰ ਦੀ ਫੀਮ ਕਹੀ ਹੈ, ਜਿਹੜੇ ਨਾਲ ਮੈਂ ਰਹਿੰਦਾ ਸੀ ਉਹ ਲੱਖ ਰੁਪਏ ਦੀ ਫੀਮ ਖਾਂਦਾ ਸੀ ਮਹੀਨੇ ਦੀ। ਜਿਹੜਾ ਇੱਕ ਲੱਖ ਰੁਪਏ ਦੀ ਫੀਮ ਖਾ ਰਿਹਾ ਉਹ ਅਮਲੀ ਨਹੀਂ ਹੈ, ਕਿਉਂਕਿ ਲੀਡਰ ਹੈ, ਮਾਫ ਕਰਿਓ। ਤੇ ਜਿਹੜਾ ਮਾੜੀ ਮੋਟੀ ਖਾਂਦਾ ਉਹ ਅਮਲੀ ਬਦਨਾਮ ਹੋ ਜਾਂਦਾ ਹੈ। ਕੁਝ ਚੋਰ ਉਹ ਨੇ ਜਿਹੜੇ ਵੱਡੇ ਠੱਗ, ਕੁਝ ਚੋਰ ਛੋਟੇ ਨੇ, ਉਹ ਬਦਨਾਮ ਹੋ ਜਾਂਦੇ ਨੇ। ਪਿੱਛੇ ਜੇ ਵੀਹ ਲੱਖ ਰੁਪਈਆ ਇੱਕ ਨੌਕਰੀ ਦਾ ਇੱਕ ਬੰਦੇ ਕੋਲੋਂ ਲਿਆ ਕਿਸੇ ਨੇ, ਤੇ ਉਹਨੂੰ ਵੰਡਵੇਂ punjab 'ਚ ਬੰਦੇ ਪਤਾ ਕਿੰਨੇ ਮਿਲੇ? ਵੀਹ। ਅੱਛਾ, ਵੀਹਾਂ ਬੰਦਿਆਂ ਨੂੰ ਵੀਹ ਲੱਖ ਨਾਲ ਤੁਸੀਂ ਗੁਣਾ ਕਰ ਲਓ, ਚਾਰ ਕਰੋੜ ਰੁਪਈਆ ਬੰਦਾ ਖਾ ਗਿਆ, ਉਹ ਚੋਰ ਨਹੀਂ ਹੈ। ਜਿਹੜਾ ਕਿਸੇ ਦਾ ਤੀਹ ਚਾਲੀ ਹਜ਼ਾਰ ਲੁੱਟ ਲੈ, ਉਹ ਚੋਰ ਬਦਨਾਮ ਹੈ। ਹੁਣ ਸੁਣਿਓ ਧਿਆਨ ਨਾਲ, ਇਤਿਹਾਸ ਵਿੱਚ ਇੱਕ ਉਹ ਚੋਰ ਦਾ ਜ਼ਿਕਰ ਹੈ ਜਿਹੜਾ ਬਦਨਾਮ ਹੋ ਗਿਆ। ਚੋਰੀਆਂ ਘੱਟ ਕੀਤੀਆਂ ਨੇ ਪਰ ਬਦਨਾਮੀ ਵੱਧ ਹੋ ਗਈ ਹੈ। ਇਲਾਕੇ ਵਿੱਚ ਜਿਹਦੇ ਚੋਰੀ ਹੋਣੀ, ਰੌਲਾ ਪੈ ਜਾਣਾ ਵੀ ਆਹ ਚੋਰੀ ਹੋਈ ਹੈ। ਆਮ ਲੋਕਾਂ ਨੇ ਕਹਿਣ ਲੱਗਣਾ ਉਹ ਸੁਰ ਸਿੰਘ ਵਾਲਿਆਂ ਦਾ ਭਾਣਜਾ ਚੋਰ ਹੈ, ਉਹਨੇ ਚੋਰੀ ਕੀਤੀ ਹੋਣੀ, ਬਦਨਾਮ ਹੋ ਗਿਆ। ਚੋਰੀ ਕੋਈ ਕਰੇ, ਨਾਮ ਸੁਰ ਸਿੰਘ ਵਾਲਿਆਂ ਦੇ ਭਾਣਜੇ ਦਾ। ਕਿਉਂ ਬਈ? ਵਿਗੜਿਆ ਹੋਇਆ, ਸਿਰ ਉੱਤੇ ਪਿਓ ਦਾ ਸਾਇਆ ਨਹੀਂ, ਨਾਨਕਿਆਂ ਕੋਲ ਰਹਿਣ ਕਰਕੇ ਵਿਗੜ ਗਿਆ। ਇਹ ਚੀਜ਼ ਨਾਲ ਮੈਂ ਜੋੜ ਕੇ ਗੱਲ ਕਵਾਂਗਾ, ਕਹਾਵਤ ਸੀ ਸਮਾਜ ਵਿੱਚ, ਔਰ ਮਾਵਾਂ ਡਰਦੀਆਂ ਸਨ ਪਿਓ ਤੋਂ ਬਗੈਰ ਬੱਚੇ ਪਾਲਣੇ ਔਖੇ ਨੇ। ਕਿਉਂ? ਪਿਓ ਦਾ ਡਰ ਹੁੰਦਾ। ਤੇ ਸਾਧ ਸੰਗਤ, ਇਹ ਚੀਜ਼ ਆਮ ਕਹਾਵਤ ਰਹੀ ਕਿ ਦੁਨਿਆਵੀ ਤੌਰ ਤੇ ਜੇ ਪਿਓ ਨਾ ਨਾ ਹੋਵੇ, ਰੰਡੀ ਕਾ ਪੂਤ ਵਿਗੜ ਜਾਤਾ ਹੈ। ਸਾਧ ਸੰਗਤ, ਕੁਝ ਮਾਵਾਂ ਉਹ ਸਨ ਜਿਹੜੀਆਂ ਇਸੇ ਡਰ ਦੁੱਖੋਂ ਆਪਣੇ ਬੱਚਿਆਂ ਨੂੰ ਗੁਰੂ ਦੇ ਘਰ ਨਾਲ ਫਿਰ ਜੋੜਨ ਆ ਗਈਆਂ ਕਿ ਰੱਬਾ ਤੂੰ ਹੁਣ ਰੱਖੇ। ਜਿਸ ਮਾਂ ਨੇ ਪਤੀ ਤੋਂ ਬਾਅਦ ਗੁਰੂ ਦਾ ਆਸਰਾ ਲਿਆ, ਉਹਦੇ ਬੱਚੇ ਕਦੇ ਵਿਗੜੇ ਨਹੀਂ, ਤੇ ਜਿਹਨੇ ਗੁਰੂ ਦਾ ਦਰ ਛੱਡਤਾ ਉਹਦੀ ਕੋਈ ਆਸ ਨਹੀਂ। ਸਾਧ ਸੰਗਤ, ਇਹ ਜ਼ਰੂਰੀ ਨਹੀਂ ਕਿ ਸਿਰ ਉੱਤੇ ਪਿਓ ਦਾ ਸਾਇਆ ਨਹੀਂ ਹੈ ਤੇ ਬੱਚੇ ਵਿਗੜ ਜਾਣਗੇ। ਜਿਹਨੇ ਗੁਰੂ ਦਾ ਆਸਰਾ ਲੈ ਲਿਆ ਉਹਦੇ ਬੱਚੇ ਕਦੇ ਨਹੀਂ ਵਿਗੜਦੇ। ਮੈਂ ਇਤਿਹਾਸ ਵਿੱਚੋਂ ਇਹ ਵੀ ਅੱਗੇ ਸੱਤਰ ਰੱਖਾਂਗਾ। ਹੁਣ ਸੁਣਿਓ, ਇਲਾਕੇ 'ਚ ਚੋਰੀ ਹੋਣੀ ਤੇ ਨਾਮ ਕਿਹਦਾ ਲੱਗਣਾ? ਸੁਰ ਸਿੰਘ ਵਾਲਿਆਂ ਦਾ ਭਾਣਜਾ ਬਦਨਾਮ ਹੋ ਗਿਆ। ਇੱਕ ਦਿਨ ਅੱਧੀ ਰਾਤ ਨੂੰ ਚੋਰੀ ਕੀਤੀ, ਰੌਲਾ ਪੈ ਗਿਆ, ਮੱਝਾਂ ਖੋਲੀਆਂ ਤੇ ਰੌਲਾ ਪੈ ਗਿਆ, ਲੋਕ ਮਗਰ ਪੈ ਗਏ। ਆਪਣੀ ਜਾਨ ਬਚਾਉਣ ਲਈ ਭੱਜ ਕੇ ਗੁਰੂ ਦੀ ਸੰਗਤ ਵਿੱਚ ਆ ਕੇ ਜਿੱਥੇ ਸਤਸੰਗ ਹੋ ਰਿਹਾ, ਅੰਮ੍ਰਿਤ ਵੇਲੇ ਭਾਈ ਅਦਲੀ ਦੀ ਸੰਗਤ ਵਿੱਚ ਆ ਗਿਆ। ਕੰਬਲ ਦੀ ਬੁੱਕਲ ਮਾਰੀ ਬਹਿ ਗਿਆ ਸੰਗਤ ਵਿੱਚ।
ਜਦੋਂ ਪਿੰਡ ਵਾਲੇ ਆਏ, ਉਹਨਾਂ ਆਵਾਜ਼ ਦੇ ਕੇ ਕਿਹਾ, ਬਾਬਾ ਜੀ ਸਾਡਾ ਚੋਰ ਤੁਹਾਡੀ ਸੰਗਤ 'ਚ ਆਇਆ। ਮੋਹਰਿਓਂ ਆਵਾਜ਼ ਦੇ ਕੇ ਉਹ ਮਹਾਂਪੁਰਸ਼ਾਂ ਉਸ ਬਾਬੇ ਨੇ, ਉਹ ਗੁਰੂ ਦੇ ਸਿੱਖ ਨੇ ਕਿਹਾ, ਉਹ ਭਾਈ ਸੰਗਤ ਵਿੱਚ ਕੋਈ ਚੋਰ ਨਹੀਂ, ਸੰਗਤ ਤੋਂ ਬਾਹਰ ਕੋਈ ਚੋਰ ਹੋ ਸਕਦਾ, ਸੰਗਤ ਵਿੱਚ ਕੋਈ ਚੋਰ ਨਹੀਂ। ਇਹ ਵਾਕਿਆ ਸਚਾਈ ਹੈ। ਜਦੋਂ ਕੋਈ ਗੁਰੂ ਦੀ ਸੰਗਤ ਵਿੱਚ ਆ ਕੇ ਬਹਿ ਜਾਏ, ਉਨੀ ਦੇਰ ਕੋਈ ਚੋਰ ਨਹੀਂ, ਕਿਉਂਕਿ ਕੋਈ ਸੰਗਤ ਵਿੱਚ ਕਿੰਨਾ ਵੀ ਅਪਰਾਧੀ ਤੇ ਮਾੜਾ ਬੰਦਾ ਬਹਿ ਜਾਏ, ਜਦੋਂ ਅਨਾਉਂਸ ਹੋਣੀ ਹੈ ਉਦੋਂ ਪਤਾ ਕੀ ਕਹਿਣਾ, ਗੁਰੂ ਪਿਆਰੀ ਸਾਧ ਸੰਗਤ ਜੀ। ਚੋਰ ਵੀ ਬੈਠਾ ਹੋਵੇ ਸਾਧ ਸੰਗਤ, ਮਾੜਾ ਪਾਪ ਕਰਕੇ ਆਇਆ ਸੰਗਤ ਵਿੱਚ ਬਹਿ ਗਿਆ ਸਾਧ ਸੰਗਤ। ਬਾਬੇ ਅਦਲੀ ਨੇ ਕਿਹਾ ਇੱਥੇ ਕੋਈ ਚੋਰ ਨਹੀਂ, ਸਾਰੇ ਸਾਧ ਨੇ। ਉਹ ਪਿੰਡ ਵਾਲੇ ਮੁੜ ਗਏ। ਆਸਾਂ ਦੀ ਵਾਰ ਦੇ ਭੋਗ ਪਏ। ਜਦੋਂ ਸੰਗਤ ਉੱਠ ਕੇ ਪ੍ਰਸ਼ਾਦ ਲੈ ਕੇ ਤੁਰਨ ਲੱਗੀ, ਕੰਬਲ ਦੀ ਬੁੱਕਲ ਮਾਰੀ, ਚੋਰ ਵੀ ਉੱਠ ਕੇ ਤੁਰ ਪਿਆ। ਪਿੱਛੋਂ ਆਵਾਜ਼ ਮਾਰ ਕੇ ਭਾਈ ਅਦਲੀ ਨੇ ਕਿਹਾ, ਉਹ ਭਾਈ ਰੁਕ ਜਾ, ਕੰਬਲ ਵਾਲਿਆ ਰੁਕ ਜਾ। ਜਦੋਂ ਕੰਬਲ ਦੀ ਬੁੱਕਲ ਵਾਲੇ ਨੂੰ ਰੋਕਿਆ, ਉਹ ਡਰ ਗਿਆ। ਮੂੰਹ ਬਾਬੇ ਅਦਲੀ ਵੱਲ ਘੁਮਾਇਆ ਤੇ ਮੋਹਰਿਓਂ ਬਾਬੇ ਅਦਲੀ ਨੇ ਕਿਹਾ, ਉਹ ਭਲਿਆ, ਚੋਰ ਦੀ ਜਾਮਣੀ ਤਾਂ ਕੋਈ ਲੋਕ ਵਿੱਚ ਨਹੀਂ ਦਿੰਦਾ, ਤੇਰੀ ਜਾਮਣੀ ਪਰਲੋਕ ਵਿੱਚ ਦਰਗਾਹ ਵਿੱਚ ਕੌਣ ਭਰੇਗਾ? ਚੋਰ ਦੀ ਹੰਮੀ ਦੁਨੀਆ 'ਚ ਕੋਈ ਨਹੀਂ ਭਰਦਾ, ਕੋਈ ਜਾਮਣੀ ਨਹੀਂ ਲੈਂਦਾ, ਦੱਸ ਤੇਰੀ ਦਰਗਾਹ ਵਿੱਚ ਕੋਈ ਜਾਮਣੀ ਦੇਗਾ? ਹੱਥ ਜੋੜ ਕੇ ਅੱਖਾਂ ਭਰ ਲਈਆਂ। ਬਾਬਾ ਜੀ ਤੁਹਾਨੂੰ ਪਤਾ ਮੈਂ ਚੋਰ ਹੈ? ਕਹਿੰਦੇ ਹਾਂ ਭਾਈ, ਪਰ ਜਿੰਨੀ ਦੇਰ ਸੰਗਤ ਵਿੱਚ ਬੈਠਾ ਸੀ ਸਾਧ ਹੈ, ਉਨੀ ਦੇਰ ਚੋਰ ਨਹੀਂ ਹੈ। ਫਿਰ ਬਾਬੇ ਅਦਲੀ ਨੇ ਗੁਰੂ ਦਾ ਬਚਨ ਪੜ੍ਹ ਕੇ ਸੁਣਾਇਆ। ਕਹਿੰਦੇ ਚੋਰ ਕੀ ਹਮਾ ਭਰੇ ਨਾ ਕੋਇ, ਚੋਰ ਕੀਆ ਚੰਗਾ ਕਿਉ ਹੋਏ, ਸੁਣ ਮਨ ਅੰਧੇ ਕੁੱਤੇ ਕੂੜਿਆਰ, ਵਿਣ ਬੋਲੇ ਬੁਝੇ ਸਚਿਆਰ, ਚੋਰ ਕੀ ਹਮਾ ਭਰੇ ਨਾ ਕੋਇ। ਕਹਿੰਦੇ ਚੋਰ ਦੀ ਕੋਈ ਜਾਮਣੀ ਨਹੀਂ ਦਿੰਦਾ। ਰੋ ਪਿਆ ਹੱਥ ਜੋੜ ਕੇ। ਇਹ ਪਤਾ ਕੌਣ ਹੈ? ਇਹਦਾ ਨਾਮ ਹੈ ਭਾਈ pithichand. ਅੱਖਾਂ ਭਰ ਕੇ ਹੱਥ ਜੋੜ ਕੇ ਕਿਹਾ, ਜੀ ਮੈਂ ਬਦਨਾਮ ਚੋਰ ਹਾਂ ਬਾਬਾ ਜੀ, ਚੋਰੀ ਨਾ ਵੀ ਕਰਾਂ ਤਾਂ ਵੀ ਮੇਰਾ ਹੀ ਨਾਮ ਲੱਗਦਾ। ਇਲਾਕੇ ਵਿੱਚ ਚੋਰੀ ਕਿਸੇ ਦੇ ਵੀ ਹੋ ਜਾਏ ਮੇਰਾ ਹੀ ਨਾਮ ਵੱਜਦਾ, ਮੈਂ ਬਦਨਾਮ ਚੋਰ ਹੈ। ਜਦੋਂ ਬਦਨਾਮ ਹੀ ਹੋ ਗਿਆ, ਹੁਣ ਚੋਰੀ ਤੋਂ ਸਿਵਾਏ ਹੋਰ ਕੀ ਕੰਮ ਕਰਾਂ? ਬਾਬੇ ਅਦਲੀ ਨੇ ਬਾਂਹ ਫੜ ਕੇ ਕਿਹਾ, ਆ ਭਲਿਆ ਤੈਨੂੰ ਮੈਂ ਉਸ ਗੁਰੂ ਕੋਲ ਲੈ ਜਾ ਜਿਹੜਾ ਬਦਨਾਮ ਚੋਰਾਂ ਨੂੰ ਵੀ ਸਾਧ ਬਣਾ ਦਿੰਦਾ। ਆ ਮੈਂ ਤੈਨੂੰ ਉਸ ਗੁਰੂ ਕੋਲ ਲੈ ਜਾ ਜਿਹਦੇ ਕੋਲ ਬਦਨਾਮ ਚੋਰਾਂ ਦਾ ਵੀ ਦਾਗ ਧੋਤਾ ਜਾਂਦਾ ਹੈ। ਦੁਨੀਆ ਵਿੱਚ ਤੇਤੋਂ ਚੋਰੀ ਦਾ ਦਾਗ ਕੋਈ ਧੋ ਨਹੀਂ ਸਕਦਾ, ਪਰ ਜਿਸ ਗੁਰੂ ਕੋਲ ਮੈਂ ਤੈਨੂੰ ਲੈ ਕੇ ਚੱਲਿਆ ਉਹ ਤੇਰਾ ਚੋਰੀ ਦਾ ਦਾਗ ਧੋ ਦੇਗਾ। ਉਹਨੇ ਕਿਹਾ ਉਹ ਗੁਰੂ ਕੌਣ ਹੈ?
ਬਾਬੇ ਅਦਲੀ ਨੇ ਕਿਹਾ ਉਹ ਸਰੀਰਕ ਵਿਅਕਤੀ ਨਹੀਂ ਹੈ, ਉਹ ਅਕਾਲ ਪੁਰਖ ਰੱਬ ਦਾ ਰੂਪ ਹੈ। ਆ ਮੈਂ ਤੈਨੂੰ ਉਸ ਗੁਰੂ ਕੋਲ ਲੈ ਜਾ। ਉਹ ਗੁਰੂ ਪਤਾ ਕੌਣ ਹੈ? ਜਿਹਨੂੰ ਬਾਬੇ ਅਦਲੀ ਨੇ ਬਾਣੀ ਦਾ ਸ਼ਬਦ ਪੜ੍ਹ ਕੇ ਸੁਣਾਇਆ, ਆ ਮੈਂ ਤੈਨੂੰ ਪ੍ਰਤੱਖ ਹਰ ਕੋਲ ਲੈ ਕੇ ਚੱਲੇ। ਜਿਹਨੂੰ ਦੁਨੀਆ ਹੱਥ ਜੋੜ ਕੇ ਕਹਿੰਦੀ ਧਰਨ ਗਗਨ ਨਵਖੰਡ ਮੈਂ, ਪੜੋ ਜੋਤ ਸਭ ਰੂਪੀ ਰਹਿਓ ਪਰ, ਭੰਨ ਮਥੁਰਾ ਕਛ ਭੇਦ ਨਹੀਂ, ਗੁਰ ਅਰਜਨ ਪਰਤੱਖ ਹਰ। ਆ ਮੈਂ ਤੈਨੂੰ ਉਸ ਗੁਰੂ ਕੋਲ ਲੈ ਜਾ ਜਿਹੜਾ ਬਦਨਾਮੀ ਦੇ ਦਾਗ ਧੋ ਦਿੰਦਾ। ਉਹ ਗੁਰੂ ਕੌਣ ਹੈ? ਪੜੋ ਤਤ ਵਿਚਾਰ ਜਹ ਮਥੁਰਾ, ਜਗ ਤਾਰਨ ਕੋ ਅਵਤਾਰ ਬਣਾਇਓ, ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ। ਗੱਜ ਕੇ ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ। ਜਿਸ ਗੁਰੂ ਨੇ ਭਾਈ ਬਿਧੀ ਚੰਦ ਦੀ ਬਦਨਾਮੀ ਧੋ ਦਿੱਤੀ, ਆਓ ਇੱਕ ਵਾਰ ਉਸ ਗੁਰੂ ਦਾ ਧਿਆਨ ਧਰ ਕੇ ਪੁਕਾਰ ਕੇ ਕਿਹੋ, ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਫਿਰ ਸੰਕਟ ਜੋਨ ਗਰਭ ਨਾ ਆਇਓ। ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ। ਆਹਾ ਗੱਜ ਕੇ ਜਪਿਓ ਜਿਨ, ਗੱਜ ਕੇ ਪੜ੍ਹਿਆ ਕਰੋ, ਗੱਜ ਕੇ। ਤੁਸੀਂ ਪ੍ਰਸ਼ਾਦਾ ਛਕਿਆ ਸਾਰਿਆਂ ਨੇ, ਤਕੜੇ ਹੋ ਕੇ ਪੜੋ। ਫਿਰ ਫਿਰ ਸੰਕਟ ਜੋਨ ਗਰਭ ਨਾ ਆਇਓ, ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ। ਜਪਿਓ ਜਿਨ ਅਰਜਨ, ਵਾਹ ਵਾਹ, ਜਪਿਓ ਜਿਨ। ਆਖੋ ਸਤਨਾਮ ਸ੍ਰੀ। ਬਾਬਾ ਅਦਲੀ ਬਾਂਹ ਪਕੜ ਕੇ ਲੈ ਗਏ ਗੁਰੂ ਅਰਜਨ ਸਾਹਿਬ ਕੋਲ, ਔਰ ਭਾਈ ਬਿਧੀ ਚੰਦ ਨੂੰ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਸਿੱਖੀ ਦੇ ਕੇ ਸੇਵਾ ਚਲਾਇਆ। ਬਿਧੀ ਚੰਦ ਸਿੱਖਾਂ ਦੇ ਭਾਂਡੇ ਧੋ ਜੂਠੇ, ਬਿਧੀ ਚੰਦ ਗੁਰੂ ਦੇ ਸਿੱਖਾਂ ਦੇ ਜੋੜੇ ਝਾੜ, ਤੇਰੀ ਬਦਨਾਮੀ ਉਤਰ ਜਾਏਗੀ। ਇੱਕ ਦਿਨ ਵਕਤ ਆਇਆ ਜਿਹਨੂੰ ਲੋਕ ਬਦਨਾਮ ਚੋਰ ਕਹਿੰਦੇ ਸੀ ਬਿਧੀ ਚੰਦ, ਉਹਨੂੰ ਮੇਰੇ ਮਾਲਕ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਸੀਨੇ ਨਾਲ ਲਾ ਕੇ ਕਿਹਾ, ਬਿਧੀ ਚੰਦ ਛੀਨਾ ਗੁਰੂ ਕਾ ਸੀਨਾ। ਭਾਈ ਬਿਧੀ ਚੰਦ ਕੱਲਾ ਸਿੱਖ ਨਹੀਂ ਰਿਹਾ, ਉਹਨੂੰ ਗੁਰੂ ਨੇ ਬ੍ਰਹਮ ਗਿਆਨੀ ਬਣਾ ਦਿੱਤਾ। ਉਸੇ ਭਾਈ ਬਿਧੀ ਚੰਦ ਨੇ ਦਿਓਬੰਦ ਦੀ ਧਰਤੀ ਤੇ ਜਾ ਕੇ ਆਪਣੀ ਮੌਤ ਤੋਂ ਕਈ ਦਿਨ ਪਹਿਲਾਂ ਗੁਰੂ ਨੂੰ ਕਹਿ ਦਿੱਤਾ, ਮਹਾਰਾਜ ਮੇਰਾ ਅੰਤਮ ਸਮਾਂ ਆਉਣ ਵਾਲਾ ਹੈ, ਮੈਂ ਮੁਸਲਮਾਨ ਫਕੀਰ ਦੇ ਨਾਲ ਸਰੀਰ ਛੱਡਣਾ। ਮਰਨ ਤੋਂ ਪਹਿਲਾਂ ਬ੍ਰਹਮ ਗਿਆਨ ਦੀ ਅਵਸਥਾ ਤੱਕ ਪਹੁੰਚ ਗਿਆ ਬਿਧੀ ਚੰਦ।